ਟੌਪ 3, 3 ਅਪ੍ਰੈਲ ਮਾਰਨਿੰਗ ਸੈਕਸ਼ਨ ਦੇ ਮੀਡੀਆ ਸਰਦਲ 'ਚ ਸਵਾਗਤ। ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਕੀ ਅੱਗੇ ਜਾਰੀ ਰਹੇਗਾ ਜਾਂ ਜਥੇਬੰਦੀ ਵੱਲੋਂ ਸੰਘਰਸ਼ ਦਾ ਕੋਈ ਨਵਾਂ ਪੈਂਤੜਾ ਅਪਣਾਇਆ ਜਾਏਗਾ? ਡੱਲੇਵਾਲ ਨੂੰ ਅੱਜ ਸਵੇਰੇ ਪਟਿਆਲਾ ਦੇ ਇੱਕ ਨਿੱਜੀ ਹਸਪਤਾਲ ਤੋਂ ਕਿਸਾਨ ਵਫਦ, ਜਿਸ ਵਿੱਚ ਰਾਜ ਸਿੰਘ ਕੋਟੜਾ ਅਤੇ ਹੋਰ ਆਗੂ ਵੀ ਸ਼ਾਮਲ ਸਨ, ਵੱਲੋਂ ਪਿੰਡ ਡੱਲੇਵਾਲ ਵੱਲ ਲਿਜਾਇਆ ਗਿਆ। ਡੱਲੇਵਾਲ ਨੇ ਸੰਖੇਪ ਮੀਡੀਆ ਮਿਲਣੀ ਦੌਰਾਨ ਗਿਲਾ ਕੀਤਾ ਕਿ ਉਹਨਾਂ ਦੇ ਸੰਘਰਸ਼ ਪ੍ਰਤੀ ਜਿੱਥੇ ਕੇਂਦਰ ਸਰਕਾਰ ਗੱਲਬਾਤ ਦੇ ਗੇੜ ਦੇ ਵਿੱਚ ਸੀ, ਉੱਥੇ Punjab ਸਰਕਾਰ ਦਾ ਰਵੱਈਆ ਵਾਜਬ ਨਹੀਂ ਸੀ। ਡੱਲੇਵਾਲ ਆਪਣੇ ਪਿੰਡ ਰੱਖੇ ਗਏ ਰੋਸ ਧਰਨੇ 'ਚ ਸ਼ਾਮਲ ਹੋਣਗੇ ਤੇ ਅਗਲੇ ਪ੍ਰੋਗਰਾਮ ਦਾ ਨਵਾਂ ਫੈਸਲਾ ਦੇ ਸਕਦੇ ਨੇ। ਉਂਝ ਪਟਿਆਲਿਓਂ ਰਵਾਨਾ ਹੋਣ ਵੇਲੇ ਕਿਸਾਨ ਆਗੂ ਕੋਟੜਾ ਨੇ ਮੀਡੀਆ ਵੱਲੋਂ ਡੱਲੇਵਾਲ ਦੇ ਮਰਨ ਵਰਤ ਦੇ ਅਗਲੇ ਪੈਂਤੜੇ ਸੰਬੰਧੀ ਪੁੱਛੇ ਗਏ ਸਵਾਲ ਉੱਤੇ ਆਖਿਆ ਕਿ ਡੱਲੇਵਾਲ ਦੇ ਪਿੰਡ ਰੱਖੇ ਧਰਨੇ ਦੌਰਾਨ ਕਿਸਾਨ ਲੀਡਰਾਂ ਨਾਲ ਇਹ ਮਸਲਾ ਵਿਚਾਰਿਆ ਜਾਏਗਾ। ਉਂਝ ਡੱਲੇਵਾਲ ਨੇ ਖੁਦ ਸਪਸ਼ਟ ਕੀਤਾ ਕਿ ਉਹਨਾਂ ਮਰਨ ਵਰਤ ਜਾਰੀ ਰੱਖਿਆ ਹੋਇਆ ਹੈ, ਬਕਾਇਦਾ ਭੁੱਖ ਹੜਤਾਲ ਜਾਰੀ ਹੈ, ਕਿਸਾਨਾਂ ਦੀ ਰਿਹਾਈ ਮਗਰੋਂ ਹੀ ਪਾਣੀ ਪੀਤਾ ਸੀ। ਉਹਨਾਂ ਆਖਿਆ ਕਿ ਸੰਘਰਸ਼ ਨੂੰ ਮੁੜ ਪੈਰਾਂ ਸਿਰ ਕਰਨ ਲਈ ਫਿਰ ਤੋਂ ਪੂਰੀ ਵਾਹ ਲਾਉਣਗੇ। ਉਧਰ ਐਸਕੇਐਮ ਦੀ ਦੂਜੀ ਧਿਰ ਵੱਲੋਂ ਲੰਘੇ ਕੱਲ੍ਹ ਲੁਧਿਆਣਾ ਕੀਤੀ ਬੈਠਕ ਦੌਰਾਨ 4 ਅਪ੍ਰੈਲ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਪੁਤਲੇ ਫੂਕਣ ਦਾ ਪ੍ਰੋਗਰਾਮ ਉਲੀਕਿਆ ਗਿਆ। ਉਧਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਅੱਜ ਵੱਡੀ ਪੱਧਰ ਦੇ ਕੀਤੇ ਐਲਾਨ ਤਹਿਤ Bharat ਉੱਤੇ 26% ਜਵਾਬੀ ਟੈਰਿਫ ਲਗਾ ਦਿੱਤਾ ਗਿਆ। ਐਸਕੇਐਮ ਵੱਲੋਂ ਇਸ ਫੈਸਲੇ ਖਿਲਾਫ ਵੱਡਾ ਸੰਘਰਸ਼ ਆਰੰਭਣ ਦਾ ਫੈਸਲਾ ਕੀਤਾ ਹੈ। ਉਧਰ ਯੁੱਧ ਨਸ਼ਿਆਂ ਵਿਰੁੱਧ ਤਹਿਤ ਅੱਜ Punjab ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਡੇਰਾ ਬਾਬਾ ਨਾਨਕ ਤੋਂ ਪੈਦਲ ਯਾਤਰਾ ਆਰੰਭ ਕੀਤੀ ਤੇ Punjab ਵਾਸੀਆਂ ਨੂੰ ਨਸ਼ਿਆਂ ਖਿਲਾਫ ਡਟ ਕੇ ਖੜ੍ਹਨ ਦਾ ਸੱਦਾ ਦਿੱਤਾ। ਅਜਿਹੇ ਦੌਰਾਨ ਉਹਨਾਂ ਡੇਰਾ ਬਾਬਾ ਨਾਨਕ ਸਥਿਤ ਗੁਰਦੁਆਰਾ ਦਰਬਾਰ ਸਾਹਿਬ ਵਿਖੇ ਨਮਨ ਵੀ ਕੀਤਾ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਗੁਰਿੰਦਰਪਾਲ ਸਿੰਘ ਗੋਰਾ ਤੇ ਸੁੱਚਾ ਸਿੰਘ ਲੰਗਾਹ ਸਮੇਤ ਇੱਕ ਵੱਡੇ ਸ਼੍ਰੋਮਣੀ ਕਮੇਟੀ ਦੇ ਵਫਦ ਵੱਲੋਂ ਰਾਜਪਾਲ Punjab ਨੂੰ ਸਰੋਪਾ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਉਧਰ ਖਾਦ ਕੰਪਨੀਆਂ ਵੱਲੋਂ NPK ਖਾਦ ਦੀ ਕੀਮਤ ਵਿੱਚ ਚੋਖਾ ਵਾਧਾ ਕਰ ਦੇਣ ਨਾਲ ਕਿਸਾਨ ਹਲਕਿਆਂ 'ਚ ਚਿੰਤਾ ਫੈਲ ਗਈ ਹੈ। NPK ਦੇਸ਼ 'ਚ ਸਭ ਤੋਂ ਵੱਧ ਵਰਤੀ ਜਾਣ ਵਾਲੀ ਖਾਦ ਹੈ, ਜਿਹੜੀ ਕਿ ਵੱਡੇ ਪੱਧਰ ਉੱਤੇ DAP ਖਾਦ ਦੀ ਭਰਪਾਈ ਵਜੋਂ ਵੀ ਵਰਤੀ ਜਾ ਰਹੀ ਹੈ। ਜਾਣਕਾਰੀ ਮੁਤਾਬਕ NPK ਖਾਦ ਦੀ ਕੀਮਤ 460 ਰੁਪਏ ਪ੍ਰਤੀ ਕੁਇੰਟਲ ਦੀ ਦਰ ਨਾਲ ਵਧਾ ਦਿੱਤੀ ਗਈ ਹੈ, ਜਿਸ ਨੂੰ ਕਿਸਾਨੀ ਹਲਕਿਆਂ 'ਚ ਵੱਡਾ ਆਰਥਿਕ ਝਟਕਾ ਮੰਨਿਆ ਜਾਂਦਾ ਹੈ। ਭਾਵੇਂ ਕਿ ਇਹ ਖਾਦ 50 ਕਿਲੋ ਦੇ ਗੱਟੇ 'ਚ ਪੈਕ ਹੁੰਦੀ ਹੈ, ਪਰੰਤੂ ਕੁਆਂਟਲ ਦੀ ਦਰ ਨਾਲ 460 ਰੁਪਏ ਵਾਧਾ ਆਮ ਕਿਸਾਨੀ ਲਈ ਅਸਹਿ ਮੰਨਿਆ ਜਾ ਰਿਹਾ ਹੈ। ਸੋ ਰੱਬ ਰਾਖਾ, ਦੇਖਦੇ ਰਹੋ ਚੈਨਲ e-Mission Punjabi.
E-Mission Punjabi.